ਜਿਹੜੇ ਰੱਦ ਕੀਤੇ ਹੈ ਜੀ ਸਰਕਾਰ ਤੁਸੀਂ ਹੈਰਾਨ ਰਹੇ ਹੋਗੇ ਤਰਨਤਾਰਨ ਜ਼ਿਲ੍ਹੇ ਚ ਆਪ ਤੇ ਬਗੈਰ ਸਾਰੇ ਦੇ ਰੱਦ ਜ਼ਿਲ੍ਹੇ ਚ ਉਵੇਂ ਗੁਰਦਾਸਪੁਰ ਚ ਰੱਦ ਸਾਰੇ ਕਿ ਕਈ ਜ਼ਿਲ੍ਹਿਆਂ ਤੇ ਉਹਨਾਂ ਨੇ ਸਾਫ਼ ਹੀ ਕਰਤਾ ਕਿਹਾ ਆਮ ਆਦਮੀ ਪਾਰਟੀ ਨਜ਼ਰ ਇਹ ਤਾਂ ਮਤਲਬ ਕਾਂਗਰਸ ਦੇ ਅਕਾਲੀ ਦਲ ਦੇ ਭਾਜਪੀ ਦੇ ਕਿਸੇ ਹੋਰ ਪਾਰਟੀ ਦੇ ਨਮਾਇਦ ਸਾਰੇ ਇੰਨੇ ਅਨਪੜ੍ਹ ਹੈ ਕਿ ਉਹਨੇ ਆਪਣੇ ਕਾਗਜ਼ਿਕ ਸਹੀ ਨਹੀਂ ਕੀਤੇ ਅਸਹੀ ਮੈਨੇ ਤੇ ਡੈਮੋਕਰੇਸੀ ਨੂੰ ਪਿੱਠ ਤੇ ਛੁਰਾਮ ਮਲੇ ਝਾੜੂ ਵਾਲਿਆਂ ਨੇ ਪਹਿਲੇ ਤੁਸੀਂ ਇਹਨੇ ਪੁਲਿਸ ਵਰਤੀ ਪੁਲਿਸ ਵਰਤ ਕੇ ਤੁਸੀਂ ਰਿਕਾਰਡਿੰਗ ਸੁਣੀ ਹੋਣਾ ਐ ਐਸਐਸਪੀ ਦੀ ਕਿ ਉਹਨਾਂ ਨੇ ਐਸੇ ਸਾਰੀਆਂ ਐਸਐਸਪੀ ਨੇ ਆਹੀ ਕੀਤਾ ਹੈ ਕਿ ਕੋਸ਼ਿਸ਼ ਕੀਤੀ ਰੋਕਣ ਦੀ ਕਾਗਜ਼ ਰੋਕਣ ਦੀ ਤੇ ਉਹਨਾਂ ਨੂੰ ਤੰਗ ਕਰਨ ਦੀ ਪਰ ਹਿੰਮਤ ਰੱਖ ਜੋ ਪਾ ਵੀ ਗਏ ਫਿਰ ਇਹਨਾਂ ਨੇ ਫੈਸਲਾ ਕਰ ਲਿਆ ਚੀਫ ਸੈਕਟਰੀ ਦੇ ਥੱਲੇ ਕਿ ਸਾਰੇ ਡੀਸੀਆਂ ਨੂੰ ਕਹਿਤਾ ਕਿ ਆਪਾਂ ਅਫਸਰਾਂ ਨੂੰ ਕਹਿਤਾ ਕਿ ਉਹਨ ਕੈਨਸਲ ਕਰ ਦੇ ਜਿਆਦਾ ਪਹਿਲੇ ਹੀ ਕਹਿੰਦੇ ਇਲੈਕਸ਼ਨ ਕਰਉਣਾ ਹੀ ਨਹੀਂ